ਪਤਾ ਨਹੀਂ ਉਹ ਘਰ ਵੀ ਹੈਗੇ ਕਿ ਨਹੀਂ, ਗੇਟ ਖੁੱਲਾ ਛੱਡਿਆ ਵਾ, ਕਿੱਥੇ ਗਏ ਹੋਣਗੇ? ਮੈਂ ਇੰਨੀ ਠੰਡ ਵਿੱਚ ਕਿਹਾ ਵੀ ਹੈਗਾ ਸੀ ਮੈਂ ਘਰ ਰਹਿਨੀ ਆ, ਅੰਤਰਾ ਨਾ ਇੰਨੀ ਠੰਡ ਵਾ, ਬੁਰਾ ਹਾਲ ਹੋ ਗਿਆ।
ਬੈਠੇ ਆ?
ਆ ਬੈਠਾ ਆਂ।
ਤੇ ਉਹ ਮੰਮੀ ਹੁਣ ਦੱਸ ਕੇ ਗਏ ਤੁਹਾਨੂੰ ਵੀ ਮੈਨੂੰ ਲੱਗਦਾ ਫਿਰ ਵਾਂਢੇ ਗਏ ਆ?
ਮੰਮੀ ਹੋਣੀ?
ਲੱਗਦਾ ਹੀ ਆ, ਮੋਟਰਸਾਈਕਲ ਦੀ ਆਵਾਜ਼ ਜੀ ਤੇ ਆਈ ਸੀ।
ਪਤਾ ਨਹੀਂ ਆ, ਮੈਂ ਨਹੀਂ ਵੇਖਿਆ ਹਲੇ, ਕਿੱਥੇ ਗਏ ਆ?
ਮੈਂ ਸ਼ਾਇਦ ਤੁਹਾਨੂੰ ਦੱਸ ਕੇ ਗਏ ਹੁਣ।
ਸਾਨੂੰ ਕਿੱਥੋਂ ਦੱਸ ਕੇ ਜਾਣਾ, ਅਸੀਂ ਆਪਣੇ ਹੋਈਏ ਤੇ ਦੱਸ ਕੇ ਜਾਣ।
ਅੱਛਾ, ਤੁਹਾਨੂੰ ਨਹੀਂ ਦੱਸਿਆ?
ਨਾ, ਮੈਨੂੰ ਨੀ ਦੱਸਿਆ ਦੱਸਿਆ ਪਤਾ ਨਹੀਂ ਲਿਫਾਫੇ ਲਫੂਫੇ ਜੇ ਫੜੇ ਸੀ ਹੱਥ 'ਚ।
ਲੈ ਮੈਂ ਤੇ। ਹੋਰ ਸੁਣਾਓ ਭਾਬੀ ਜੀ, ਰੁਪਿੰਦਰ ਠੀਕ ਠਾਕ ਹੀ ਰਹਿੰਦੀ ਹੈ?
ਹਰਪਿੰਦਰ ਦੀ ਮੈਂ ਭੈਣ ਜੀ ਤੁਹਾਨੂੰ ਕੀ ਦੱਸਾਂ, ਹਰਪਿੰਦਰ ਨੇ ਤੇ ਇੰਨੀ ਕੁ ਤੰਗੀ ਦਿੱਤੀ ਆ ਨਾ ਕਿ ਤੁਹਾਨੂੰ ਦੱਸ ਹੀ ਨਹੀਂ ਸਕਦੇ ਕੁਝ। ਕਿਉਂ, ਕੀ ਗੱਲ ਹੋ ਗਈ ਹੈ? ਤੁਹਾਨੂੰ ਮੈਂ ਦੱਸਿਆ ਤਾਂ ਉਦਣ ਹੈਗਾ ਸੀ ਫੋਨ ਤੇ ਵੀ ਕਦੀ ਆਂਦੀ ਆ ਪੈਲੀ ਵੇਚ ਦੀਏ, ਕਦੀ ਆਂਦੀ ਆ ਰੋਡ ਵਾਲੇ ਪੈਸੇ ਜਿਹੜੇ ਆਏ ਪੈਲੀ ਦੇ ਉਹ ਸਾਨੂੰ ਦੇ ਦਿਓ। ਹੁਣ ਹੋਰ ਕੁਛ ਨਹੀਂ ਆ।